ਅਸੀਂ ਕਰਦੇ ਕੀ ਆ ਕਿ ਹਰੇਕ ਚੀਜ਼ ਨੂੰ ਅੱਖਰ ਦੇ ਅੰਦਰ ਲਗਾ ਦਿੰਦੇ ਹਾਂ ਕਿ ਅਸੀਂ ਪੂਰਾ ਉਹਨੂੰ ਸਮਝਣਾ ਨਹੀਂ ਆ, ਉਹਨੂੰ ਅੱਖਰ ਦੇ ਅੰਦਰ ਲਗਾ ਦਿੰਦੇ ਹਾਂ। ਇਹ ਇੱਕ ਅੱਖਰ ਆ ਅਤੇ ਬਸ ਜਦੋਂ ਵੀ ਕੋਈ ਜਵਾਬ ਦੇਣਾ ਵਾ ਤਾਂ ਇਹ ਅੱਖਰ ਬੋਲ ਦਿਓ। ਮੰਨ ਲਓ ਪਿਆਰ ਆ ਅਤੇ ਪਿਆਰ ਦੀ ਕੋਈ ਡੈਫੀਨੇਸ਼ਨ ਦੇ ਦਿਓ, ਹੈ ਨਾ, ਵੀ ਕੀ ਆ ਪਿਆਰ, ਕੀ ਹੁੰਦਾ ਵਾ। ਉਹ ਨੈੱਟ 'ਤੇ ਸਰਚ ਕਰੋ, ਉਹ ਦੋ ਤਿੰਨ ਲਾਈਨਾਂ ਲਿਖੀਆਂ ਆ ਜਾਣੀਆਂ ਅਤੇ ਅਸੀਂ ਕਹਿ ਦੇਣਾ ਵਾਕਈ ਇਹ ਵੀ ਪਿਆਰ ਆ। ਖੁਸ਼ੀ ਕੀ ਆ, ਨੈੱਟ ਦੇ ਉੱਤੇ ਸਰਚ ਕਰਨਾ, ਉਹ ਦੋ ਤਿੰਨ ਲਾਈਨਾਂ ਲਿਖੀਆਂ ਆ ਜਾਣੀਆਂ ਵੀ ਇਹ ਖੁਸ਼ੀ ਆ। ਪਰ ਉਹ ਸਾਨੂੰ ਉਸ ਥਾਂ 'ਤੇ ਬੰਨ੍ਹ ਦਿੰਦੀ ਆ, ਇਕੱਲੇ ਅੱਖਰਾਂ ਤੱਕ ਨਹੀਂ ਰਹਿਣਾ ਅਸੀਂ। ਅਸੀਂ ਸਾਰੀ ਦੀ ਸਾਰੀ ਊਰਜਾ ਜਿਹੜੀ ਆ ਉਹ ਵੀ ਸਾਰੀ ਸਮਝਣੀ ਆ। ਉਹਦੇ ਲਈ ਸਾਨੂੰ ਤਿਆਰ ਵੀ ਹੋਣਾ ਪੈਣਾ। ਯਾਨੀ ਕਿ ਜਿਹੜਾ ਸਾਰੇ ਦਾ ਸਾਰਾ ਸੰਸਾਰ ਆ, ਉਹਦੇ ਅੰਦਰ ਜਿੰਨੀ ਵੀ ਜਾਣਕਾਰੀ ਲੈਣ ਦੇ ਲਈ ਸਾਨੂੰ ਤਿਆਰ ਹੋਣਾ ਪੈਣਾ। ਪਰ ਜਦੋਂ ਮੰਨ ਲਓ ਕਿ ਮੈਂ ਬੋਲ ਬੋਲਦਾ ਵੀ ਆ ਨਾ ਮੈਂ ਆਪਣੀ ਵੀਡੀਓ ਦੇ ਅੰਦਰ, ਫਿਰ ਹੁੰਦਾ ਕੀ ਆ ਵੀ ਲੋਕ ਉਹ ਇਕੱਲੇ ਬੋਲ ਹੀ ਵੇਖਦੇ ਆ। ਹੋ ਸਕਦਾ ਉਹਦੇ ਅੱਖਰ ਦਾ ਜੋ ਮੈਂ ਮਤਲਬ ਦੱਸਣ ਡਿਆ ਵਾਂ ਆਪਣੀ ਚੇਤਨਾ ਦੇ ਹਿਸਾਬ ਨਾਲ, ਅਤੇ ਜਿਹੜਾ ਸਾਹਮਣੇ ਵਾਲਾ ਵੇਖਣ ਡਿਆ ਉਸ ਵੀਡੀਓ ਨੂੰ, ਉਹਦੇ ਲਈ ਉਹ ਫਰਕ ਹੋ ਸਕਦਾ ਵਾ। ਉਹ ਫਰਕ ਉਹਦੀ ਚੇਤਨਾ ਦੇ ਕਰਕੇ ਅਤੇ ਜੋ ਉਹਨੇ ਮੰਨਿਆ ਪਿਆ ਵਾ ਅਤੇ ਉਹ ਅੱਖਰ ਨੂੰ ਹੀ ਸਭ ਕੁਝ ਮੰਨ ਲੈਣਾ ਅਤੇ ਉੱਥੋਂ ਤੱਕ ਸੀਮਤ ਰਹਿਣ ਦੇ ਕਰਕੇ ਹੋਣ ਡਿਆ। ਇਸ ਕਰਕੇ ਇਸ ਅੱਖਰਾਂ ਤੋਂ ਵੀ ਅੱਗੇ ਸਾਨੂੰ ਆਉਣਾ ਪੈਣਾ ਵਾ, ਸਾਰੇ ਦਾ ਸਾਰਾ ਵੇਖਣਾ ਪੈਣਾ ਵੀ ਆਲੇ ਦੁਆਲੇ ਕੀ ਹੈ, ਸਭ ਕੁਝ ਮਹਿਸੂਸ ਕਰਨਾ ਪੈਣਾ। ਇਕੱਲੇ ਅੱਖਰ ਦੀ ਗੱਲ ਨਹੀਂ ਆ।